ਲਗਾਓਗੇ? ਊਚ ਨੀਚ ਦਾ ਪਾੜਾ ਕਿਵੇਂ ਮਿਟਾਓਗੇ? ਸਮਾਜਵਾਦ ਦਾ ਬੂਟਾ ਕਿਵੇਂ ਲਗਾਓਗੇ? ਊਚ ਨੀਚ ਦਾ ਪਾੜਾ ਕਿਵੇਂ ਮਿਟਾਓਗੇ? ਹਰ ਪਾਸੇ ਹੀ ਨਫ਼ਰਤ ਦੇ ਵਪਾਰੀ ਨੇ, ਮਿੱਤਰਤਾ ਦਾ ਕਿੱਦਾਂ ਹੱਥ ਵਧਾਓਗੇ? ਮਿੱਤਰਤਾ ਦਾ ਕਿੱਦਾਂ ਹੱਥ ਵਧਾਓਗੇ? ਧਨਵਾਨਾਂ ਨੇ ਗੁਰਬਤ ਨੂੰ ਹੈ ਨਿਗਲ ਲਿਆ, ਧਨਵਾਨਾਂ ਨੇ ਗੁਰਬਤ ਨੂੰ ਹੈ ਨਿਗਲ ਲਿਆ। ਗੁਰਬਤ ਦੇ ਘਰ ਖੁਸ਼ੀਆਂ ਕਿੱਥੋਂ ਲਿਆਓਗੇ? ਗੁਰਬਤ ਦੇ ਘਰ ਖੁਸ਼ੀਆਂ ਕਿੱਥੋਂ ਲਿਆਓਗੇ? ਤਿਲ ਤਿਲ ਕਰਕੇ ਮਰਨਗੇ ਭੋਲੇ ਲੋਕ, ਤਿਲ ਤਿਲ ਕਰਕੇ ਜਾਨ ਦੇਣਗੇ ਭੋਲੇ।
ਫਿਰ ਮੈਨੂੰ ਸਮੇਂ ਦਾ ਪਤਾ ਨਹੀਂ ਲੱਗਣਾ, ਇਹ ਬੜੀ ਵੱਡੀ ਕਮਜ਼ੋਰੀ ਹੈ। ਫਿਰ ਇਹਦਾ ਹੱਲ ਮੈਂ ਇਹੀ ਹੈ ਵੀ ਮੈਂ ਚਾਰ ਲਾਈਨਾਂ ਲਿਖੀਆਂ ਵੀ ਮੈਂ ਇਸ ਤੋਂ ਅੱਗੇ ਨਹੀਂ ਜਾਵਾਂਗੀ। ਸੋ ਤੁਸੀਂ ਸਮਝੋ ਵੀ ਮੈਂ ਬੱਚਿਆਂ ਵਾਂਗ ਤੁਹਾਨੂੰ ਪੜ੍ਹ ਕੇ ਸੁਣਾ ਰਹੀ ਹਾਂ, ਪਰ ਮੈਨੂੰ ਲੱਗਦਾ ਵੀ ਜੇ ਮੈਂ ਰੁਕ ਗਈ ਇੱਥੇ, ਫਿਰ ਸਮਾਂ ਥੋੜ੍ਹਾ ਜਿਹਾ ਇੱਧਰ ਅੱਗੇ ਪਿੱਛੇ ਹੋ ਜਾਏਗਾ। ਸੋ ਗੱਲ ਕਰਨੀ ਹੈ ਡਾਕਟਰ ਕੁਲਦੀਪ ਸਿੰਘ ਦੀਪ ਜੀ ਨਾਲ। ਮੇਰੀ ਸਾਂਝ ਦਾ ਜਿਹੜਾ ਸਬੱਬ ਹੈ, ਉਹ ਨਵ ਸਵੇਰ ਅਖਬਾਰ ਦੇ ਦੂਜੇ ਐਡੀਸ਼ਨ ਤੋਂ ਬਣਿਆ। ਅਗਸਤ ਵੀਹ ਸੌ ਸੋਲਾਂ ਦੇ ਵਿੱਚ ਅਖਬਾਰ ਦਾ ਪਹਿਲਾ ਜਿਹੜਾ ਅੰਕ ਜਦੋਂ ਪ੍ਰਕਾਸ਼ਿਤ ਕੀਤਾ, ਤਾਂ ਮੈਂ ਅਖਬਾਰ ਦੇ ਸਲਾਹਕਾਰ ਡਾਕਟਰ ਸਾਹਿਬ ਅਖਬਾਰ ਨਵ ਸਵੇਰ ਦਾ ਜਿਹੜਾ ਦੂਜਾ ਅੰਕ ਤਿਆਰ ਕਰਵਾਇਆ, ਉਹ ਪਹਿਲੇ ਅੰਕ ਨਾਲੋਂ ਬਹੁਤ ਵਧੀਆ ਤੇ ਸੰਤੁਸ਼ਟੀਜਨਕ ਅਖਬਾਰ ਕਹਿ ਸਕਦੀ ਹਾਂ। ਸੋ ਅੱਜ ਉਹੀ ਵਿਦਿਆਰਥੀ ਡਾਕਟਰ ਸਤੀਸ਼ ਕੁਮਾਰ ਵਰਮਾ ਜੀ ਦੇ ਸਾਡੇ ਵਿੱਚ ਨੇ। ਉਸ ਦਿਨ ਤੋਂ ਮੈਂ ਕਹਿ ਸਕਦੀ ਹਾਂ ਮੇਰੀ ਤੇ ਮੇਰੇ ਨਵ ਸਵੇਰ ਅਖਬਾਰ ਦੀ ਸਾਂਝ ਡਾਕਟਰ ਦੀਪ ਨਾਲ ਬਣੀ ਉਸ ਦੂਜੇ ਪਰਚੇ ਤੋਂ।
ਡਾਕਟਰ ਸਤੀਸ਼ ਕੁਮਾਰ ਵਰਮਾ ਜੀ ਨਾਲ ਜਦੋਂ ਮੇਰੀ ਅਕਸਰ ਗੱਲਬਾਤ ਹੋਣੀ, ਉਹਨਾਂ ਨੇ ਕਹਿਣਾ ਇਹ ਮੇਰਾ ਸਭ ਤੋਂ ਅਜ਼ੀਜ਼ ਵਿਦਿਆਰਥੀ ਹੈ ਅਤੇ ਨਵਨੀਤ ਵਰਮਾ ਤੋਂ ਬਾਅਦ ਜੇ ਉਹਨਾਂ ਦੀ ਥਾਂ ਕੋਈ ਲੈ ਸਕਦਾ ਹੈ, ਡਾਕਟਰ ਦੀਪ। ਥਾਂ ਹੀ ਨਹੀਂ ਲਈ ਲੈਣੀ ਇਹਨਾਂ ਨੇ, ਉਹ ਤੋਂ ਵੀ ਅਗਾਂਹ ਜਾਣਾ ਹੈ ਅਤੇ ਉਹ ਇਹਨਾਂ ਦੇ ਕੰਮਾਂ ਨੇ ਵਾਕਿਆ ਹੀ ਸਾਬਤ ਕਰ ਦਿੱਤਾ ਹੈ। ਉਹਨਾਂ ਦਾ ਕਹਿਣਾ ਕਿ ਉਹ ਮਿਹਨਤ, ਮੁਸ਼ੱਕਤ, ਦ੍ਰਿੜਤਾ, ਨੱਠ ਭੱਜ, ਸਿਰਜਣਾ ਅਤੇ ਮਿਲਾ ਮੇਲ ਮਿਲਾਪ ਵਰਗੇ ਖੇਤਰਾਂ 'ਚ ਮੇਰੀ ਦੂਜੀ ਕਾਪੀ ਸਮਝੋ। ਪਰ ਉਹ ਜਿਸ ਕੰਮ 'ਚ ਮੇਰੇ ਤੋਂ ਵੀ ਅੱਗੇ ਹਨ, ਉਹ ਹੈ ਜਥੇਬੰਦਕ ਕਾਰਜਾਂ 'ਚ, ਯੂਨੀਅਨ ਦੇ ਵਿੱਚ ਜਿਹੜਾ ਉਹਨਾਂ ਵੱਲੋਂ ਕੰਮ ਕੀਤਾ ਜਾ ਰਿਹਾ ਹੈ। ਜੇਕਰ ਡਾਕਟਰ ਕੁਲਦੀਪ ਸਿੰਘ ਦੀਪ ਦੀ ਸ਼ਖਸੀਅਤ ਬਾਰੇ ਗੱਲ ਕੀਤੀ ਜਾਵੇ ਤਾਂ ਸੁਣਨ ਵਾਲਾ ਜ਼ਰੂਰ ਹੈਰਾਨ ਹੋ ਜਾਵੇਗਾ ਕਿ ਉਹ ਜਿਸ ਦਿਨ ਸੌਂਦੇ ਨੇ, ਉਸੇ ਦਿਨ ਹੀ ਉੱਠ ਜਾਂਦੇ ਨੇ ਅਤੇ ਬਿਲਕੁਲ ਤਰੋ ਤਾਜ਼ਾ ਅਤੇ ਆਪਣੇ ਚਾਹਣ ਵਾਲਿਆਂ ਦੇ ਸੰਪਰਕ 'ਚ ਹੁੰਦੇ ਨੇ। ਜਿਹੜੇ ਲੇਖ ਲੰਬੇ, ਵਧੀਆ, ਮਹੱਤਵਪੂਰਨ ਗੱਲਾਂ, ਕੁਛ ਵੀ ਘਟਨਾ ਵਾਪਰਦੀ ਹੈ ਵਰਲਡ 'ਚ ਕਿਤੇ ਵੀ, ਉਹਦੇ 'ਤੇ ਰਾਤੀ ਉਹ ਲੇਖ ਲਿਖ ਕੇ ਸੌਂਦੇ ਤਾਂ ਬਸ ਥੋੜ੍ਹਾ ਜਿਹਾ ਆਰਾਮ ਹੀ ਕਰਦੇ ਨੇ। ਸਾਡੇ ਹਜੇ ਉੱਠ ਕੇ ਪੜ੍ਹਨ ਤੋਂ ਪਹਿਲਾਂ ਹੀ ਉਸ ਲੇਖ ਦੇ ਉੱਤੇ ਜਿਹੜੀਆਂ ਟਿੱਪਣੀਆਂ ਕੀਤੀਆਂ ਜਾਂਦੀਆਂ ਨੇ, ਉਹਨਾਂ ਦੇ ਬਾਰੇ ਵੀ ਡਾਕਟਰ ਸਾਹਿਬ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਆਪਣੇ ਜਵਾਬ ਜਿਹੜੇ ਲਿਖ ਦਿੱਤੇ ਹੁੰਦੇ ਨੇ ਵੀ ਮੈਨੂੰ ਲੱਗਦਾ ਵੀ ਸ਼ਾਇਦ ਦੋ ਤਿੰਨ ਘੰਟੇ ਹੀ ਸੌਂਦੇ ਨੇ। ਜੇਕਰ ਉਹਨਾਂ ਦੇ ਸਿਰਜਣਾ ਦੇ ਪੱਖ ਨੂੰ ਫਰੋਲਿਆ ਜਾਵੇ ਤਾਂ ਉਹ ਬਹੁਪੱਖੀ ਲੇਖਕਾਂ ਦੀ ਕਤਾਰ 'ਚ ਆਉਂਦੇ ਹਨ। ਉਹਨਾਂ ਆਲੋਚਨਾ, ਕਵਿਤਾ, ਵਾਰਤਕ, ਮਿੰਨੀ ਕਹਾਣੀ, ਨਾਟਕ, ਨਿਰਦੇਸ਼ਨਾ, ਬਾਲ ਸਾਹਿਤ ਅਤੇ ਖਾਸ ਕਰਕੇ ਬਾਲ ਨਾਟਕ ਆਦਿ ਵਿਧਾਵਾਂ ਵਿੱਚ ਆਪਣੀ ਬੌਧਿਕਤਾ ਦਾ ਲੋਹਾ ਮਨਵਾਇਆ ਹੈ। ਕੋਰੋਨਾ ਕਾਲ ਦੇ ਚੱਲਦਿਆਂ ਜਦੋਂ ਅਸੀਂ ਸਾਰੇ ਹੀ ਬੜੇ ਡਾਵਾਂ ਡੋਲ ਹੋ ਗਏ ਸਨ, ਅਜਿਹੇ ਸਮੇਂ ਦੇ ਵਿੱਚ ਔਨਲਾਈਨ ਜ਼ੂਮ 'ਤੇ ਪ੍ਰੋਗਰਾਮਾਂ ਨੂੰ ਇੰਨੇ ਵਧੀਆ ਤਰੀਕੇ, ਇੰਨੇ ਸੁਚੱਜੇ ਢੰਗ ਨਾਲ ਇਹਨਾਂ ਦੁਆਰਾ ਪੇਸ਼ ਕੀਤਾ ਗਿਆ ਵੀ ਉਹਨੂੰ ਮੈਂ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦੀ। ਜਦੋਂ ਕਿ ਆਮ ਹਰ ਇਨਸਾਨ ਦਾ ਮਨੋਬਲ ਜਿਹੜਾ ਸੀ ਬਹੁਤ ਡਾਵਾਂ ਡੋਲ ਸੀ, ਪਰ ਬੜੇ ਹੀ ਵਧੀਆ ਤਰੀਕੇ ਨਾਲ ਇਹਨਾਂ ਨੇ ਸਭ ਨੂੰ ਇੱਕ ਲੜੀ ਦੇ ਵਿੱਚ ਪਰੋ ਪਰੋਇਆ ਅਤੇ ਉਹ ਪ੍ਰੋਗਰਾਮ ਬਾਖੂਬੀ ਦੁਨੀਆ ਦੇ ਕਿਸੇ ਵੀ ਕੋਨੇ ਵਿੱਚ ਹੋਵੇ, ਉਹ ਡਾਕਟਰ ਦੀਪ ਦੀ ਮਤਲਬ ਸਰਪ੍ਰਸਤੀ ਦੇ ਵਿੱਚ ਬਹੁਤ ਹੀ ਵਧੀਆ ਤਰੀਕੇ ਨਾਲ ਹੋ ਰਹੇ ਨੇ। ਡਾਕਟਰ ਕੁਲਦੀਪ ਸਿੰਘ ਦੀਪ ਨੇ ਬਾਲ ਸਾਹਿਤ ਦੇ ਖੇਤਰ 'ਚ ਵੱਡਾ ਕਾਰਜ ਕੀਤਾ ਹੈ, ਜਿਸ ਲਈ ਉਹਨਾਂ ਨੂੰ ਭਾਰਤੀ ਸਾਹਿਤ ਅਕਾਦਮੀ ਦੇ ਬਾਲ ਸਾਹਿਤ ਪੁਰਸਕਾਰ ਨਾਲ ਹੁਣੀ ਸਨਮਾਨਿਤ ਕੀਤਾ ਗਿਆ ਹੈ। ਮੈਂ ਅੱਜ ਦੇ ਦੌਰ ਦੇ ਸਰਗਰਮ ਸਾਹਿਤਕਾਰਾਂ ਨੂੰ ਇੱਕ ਤਾਂ ਬੇਨਤੀ ਕਰਨਾ ਚਾਹਾਂਗੀ ਕਿ ਉਹ ਬਾਲ ਸਾਹਿਤ ਦੀ ਵਿਧਾ 'ਤੇ ਵੱਧ ਤੋਂ ਵੱਧ ਕੰਮ ਕਰਨ, ਤਾਂ ਕਿ ਸਾਡੇ ਵਰਗੇ ਪ੍ਰਵਾਸੀ ਜੋ ਚਾਹੁੰਦੇ ਨੇ ਕਿ ਸਾਡੇ ਬੱਚੇ ਇੱਥੇ ਰਹਿ ਕੇ ਪੰਜਾਬੀ ਸਾਹਿਤ ਨਾਲ ਜੁੜ ਸਕਣ, ਅਤੇ ਇਹ ਮੈਨੂੰ ਲੱਗਦਾ ਇਹ ਵਿਧਾ ਇੱਕ ਬਹੁਤ ਵਧੀਆ ਹੈ। ਅਤੇ ਬੌਧਿਕ ਪੱਧਰ ਦਾ ਇਸ ਗੱਲ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਉਹਨਾਂ ਨਾਲ ਸ਼ੋਰਟ ਸ਼ੋਰਟ ਨੋਟਿਸ 'ਤੇ ਬਹੁਤ ਥੋੜ੍ਹਾ ਸਮਾਂ ਹੁੰਦਾ ਅਤੇ ਕੋਈ ਵੀ ਮੈਂ ਰੇਡੀਓ ਜਾਂ ਟੀ ਵੀ ਪ੍ਰੋਗਰਾਮ ਕਰਨਾ ਹੁੰਦਾ ਸੀ ਤਾਂ ਮੈਂ ਇਹਨਾਂ ਨੂੰ ਬਸ ਇੱਕ ਵਾਰੀ ਮੈਸੇਜ ਕਾਲ ਕਰਨੀ, ਤੇ ਜਦੋਂ ਅਸੀਂ ਪ੍ਰੋਗਰਾਮ ਸ਼ੁਰੂ ਕਰਨਾ, ਉਸ ਤੋਂ ਪਹਿਲਾਂ ਜਿਹੜੀ ਮੈਂ ਗੱਲ ਕਰਦੇ ਕਰਦੇ ਕਹਿਣਾ, ਨਹੀਂ ਡਾਕਟਰ ਸਾਹਿਬ, ਅੱਜ ਇਹ ਵਿਸ਼ੇ ਨਾਲੋਂ ਨਾ ਆਪਾਂ ਇਸ ਵਿਸ਼ੇ 'ਤੇ ਗੱਲ ਕਰ ਲਈਏ। ਤੇ ਉਹ ਉਹ ਇੰਨਾ ਬਖੂਬੀ ਇਹਨਾਂ ਨੇ ਹਰ ਪ੍ਰਸ਼ਨ ਦਾ, ਜਿਵੇਂ ਰੇਡੀਓ 'ਤੇ ਕਾਲਸ ਆ, ਉਹਨਾਂ ਨੂੰ ਇੰਨੀ ਵਧੀਆ ਤਰ੍ਹਾਂ ਮਤਲਬ ਅਟੈਂਡ ਕਰਨਾ ਵੀ ਲੱਗਦਾ ਹੀ ਨਹੀਂ ਸੀ ਵੀ ਇਹ ਦੋ ਮਿੰਟ ਪਹਿਲਾਂ ਆਪਾਂ ਜਿਹੜਾ ਵਿਸ਼ਾ ਚੇਂਜ ਕੀਤਾ ਹੈ ਅਤੇ ਇਹ ਪ੍ਰੋਗਰਾਮ ਜਿਹੜਾ ਹੁਣੇ ਹੀ ਕਰਦੇ ਪਏ ਹੈ।
ਬਹੁਤ ਯੂਜ਼ ਕਰਦਾ, ਮੈਨੂੰ ਲੱਗਦਾ ਕਿ ਜਿੰਨਾ ਮੈਂ ਯੂਜ਼ ਕੀਤਾ ਸ਼ਾਇਦ ਕਿਸੇ ਨੇ ਵੀ ਨਾ ਕੀਤਾ ਹੋਵੇ। ਪਰ ਸੋਸ਼ਲ ਮੀਡੀਆ ਜਿਹੜਾ ਡੇਢ ਜੀ ਬੀ ਡਾਟਾ ਸਾਡੇ ਕੋਲੇ ਰੋਜ਼ ਆਉਂਦਾ ਹੈ ਸਾਡੇ ਬੱਚਿਆਂ ਦੇ ਮੋਬਾਈਲ ਦੇ ਵਿੱਚ, ਉਹਨੇ ਇੱਕ ਬਹੁਤ ਵੱਡਾ ਇਲਿਊਜ਼ਨ ਕ੍ਰੀਏਟ ਕੀਤਾ ਹੈ। ਉਹ ਇਲਿਊਜ਼ਨ ਇਹ ਕ੍ਰੀਏਟ ਕੀਤਾ ਹੈ ਕਿ ਸਾਡੇ ਨੌਜਵਾਨਾਂ ਨੂੰ ਇਹ ਲੱਗਦਾ ਹੈ ਕਿ ਅਸੀਂ ਇਸ ਡੇਢ ਜੀ ਬੀ ਡਾਟੇ ਨਾਲ ਦੁਨੀਆ 'ਚ ਇਨਕਲਾਬ ਲਿਆ ਸਕਦੇ ਹਾਂ। ਅਸੀਂ ਫੇਸਬੁੱਕ ਤੇ ਇੱਕ ਪੋਸਟ ਪਾ ਕੇ ਸਮਝ ਲੈਂਦੇ ਕਿ ਸਾਡਾ ਮਸਲਾ ਹੱਲ ਹੋ ਗਿਆ, ਜਦੋਂ ਕਿ ਜ਼ਿੰਦਗੀ ਦੀ ਲੜਾਈ ਸੜਕਾਂ ਤੇ ਲੜੀ ਜਾਂਦੀ ਹੈ, ਇਹ ਆਪਾਂ ਹੁਣ ਤੱਕ ਦੇਖ ਚੁੱਕੇ ਹਾਂ। ਸੋ ਇਹ ਜਿਹੜਾ ਬਾਜ਼ਾਰ ਦਾ ਪ੍ਰਭਾਵ ਹੈ, ਇਹ ਜਿਹੜਾ ਕਾਰਪੋਰੇਟ ਦਾ ਪ੍ਰਭਾਵ ਹੈ, ਇਸ ਵੇਲੇ ਹਜ਼ਾਰਾਂ ਚੈਨਲ ਨੇ ਜਿਹੜੇ ਉਹ ਇਹੋ ਜਿਹੇ ਨਾਇਕਾਂ ਨੂੰ, ਮਾਨਸਿਕਤਾ ਨੂੰ ਬਲੈਕਮੇਲ ਕਰਦੇ ਨੇ ਤੇ ਸਾਨੂੰ ਇੱਕ ਇਹੋ ਜਿਹਾ ਕਾਰੋਬਾਰ ਦੇ ਦਿੱਤਾ ਗਿਆ ਜਿਹਦੇ ਵਿੱਚ ਰੀਲਾਂ ਨੇ, ਜਿਹਦੇ ਵਿੱਚ YouTube ਹੈ, ਜਿਹਦੇ ਵਿੱਚ Instagram ਹੈ, ਜਿਹਦੇ ਵਿੱਚ Snapchat ਹੈ, Facebook ਹੈ, WhatsApp ਹੈ। ਇਹ ਸਾਰੀਆਂ ਚੀਜ਼ਾਂ ਮਾੜੀਆਂ ਬਿਲਕੁਲ ਨਹੀਂ ਹੈਗੀਆਂ। ਤਕਨੀਕ ਹੈ, ਤਕਨੀਕ ਕਦੇ ਵੀ ਮਾੜੀ ਨਹੀਂ ਹੁੰਦੀ ਹੈਗੀ, ਪਰ ਜਿਸ ਤਰ੍ਹਾਂ ਉਸ ਤਕਨੀਕ ਨੂੰ ਵਰਤਣ ਵਾਲੇ ਪਾਸੇ ਸਾਨੂੰ ਲਾਇਆ ਗਿਆ, ਸਾਨੂੰ ਮਿਸਗਾਈਡ ਕੀਤਾ ਇਸ ਕਾਰਪੋਰੇਟ ਨੇ, ਇਸ ਬਾਜ਼ਾਰ ਨੇ, ਕਿ ਸਾਨੂੰ ਇੱਕ ਕਸਟਮਰ ਦੇ ਵਿੱਚ ਤਬਦੀਲ ਕਰਤਾ ਤੇ ਤੁਹਾਡੀਆਂ ਜੇਬਾਂ ਦੇ ਵਿੱਚੋਂ ਪੈਸੇ ਕਿਵੇਂ ਕੱਢਣੇ ਨੇ, ਤੁਹਾਨੂੰ ਵਿਊਜ਼ ਤੇ, ਲਾਈਕ ਤੇ, ਕਮੈਂਟ ਤੇ ਕਿਵੇਂ ਲਾਉਣਾ ਹੈ, ਕਿਵੇਂ ਇੱਕ ਸਟਾਰ ਨੂੰ ਰਾਤੋਂ ਰਾਤ ਮਿਲੀਅਨ ਬਿਲੀਅਨ ਜਿਹੜੇ ਲਾਈਕਸ ਤੇ ਵਿਊ ਮਿਲ ਕੇ ਉਹ ਰਾਤੋਂ ਰਾਤ ਜਿਹੜਾ ਸਟਾਰ ਬਣ ਜਾਂਦਾ ਹੈ ਤੇ ਸਾਡੇ ਨੌਜਵਾਨਾਂ ਲਈ ਉਹ ਰੋਲ ਮਾਡਲ ਬਣ ਜਾਂਦਾ ਹੈ। ਉਹ ਸਾਨੂੰ ਭਗਤ ਸਿੰਘ ਤੋਂ ਵੱਡਾ ਲੱਗਣ ਲੱਗ ਜਾਂਦਾ ਹੈ, ਉਹ ਸਾਨੂੰ ਗੁਰੂ ਗੋਬਿੰਦ ਸਿੰਘ ਤੋਂ ਵੱਡਾ ਲੱਗਣ ਲੱਗ ਜਾਂਦਾ ਹੈ, ਉਹ ਸਾਨੂੰ ਜਿੰਨੇ ਸਾਡੇ ਨਾਇਕ ਨੇ ਸਾਡੀ ਟ੍ਰੈਡੀਸ਼ਨ ਦੇ ਵਿੱਚ ਉਹਨਾਂ ਸਾਰਿਆਂ ਨਾਲੋਂ ਵੱਡੇ ਲੱਗਣ ਲੱਗ ਜਾਂਦੇ ਨੇ ਤੇ ਸਾਡੇ ਉਹ ਨਾਇਕ ਬਣ ਜਾਂਦੇ ਨੇ ਜਾਂ ਬਣਾ ਦਿੱਤੇ ਜਾਂਦੇ ਨੇ। ਸੋ ਇੱਕ ਤਾਂ ਇਹ ਇਸ ਵੇਲੇ ਜਿਹੜਾ ਸਾਡੇ ਕੋਲੇ ਮਾਡਲ ਆ ਰਿਹਾ ਹੈ। ਦੂਜੇ ਪਾਸੇ ਇਹ ਹੈ ਕਿ ਡੈਮੋਕ੍ਰੈਟਿਕ ਸਿਸਟਮ ਦੇ ਵਿੱਚ ਕਿਹੋ ਜਿਹੇ ਸਾਡੇ ਨਾਇਕ ਹੋਣੇ ਚਾਹੀਦੇ ਨੇ। ਕੋਈ ਬੰਦਾ ਰਾਤੋਂ ਰਾਤ ਆ ਕੇ ਤੁਹਾਡਾ ਨਾਇਕ ਕਦੇ ਨਹੀਂ ਬਣ ਸਕਦਾ ਹੈਗਾ। ਜਿਹੜੇ ਨਾਇਕ ਨੇ ਤੁਹਾਡੀ ਮਿੱਟੀ ਚੋਂ, ਤੁਹਾਡੇ ਸਟਰਗਲ ਚੋਂ ਪੈਦਾ ਹੁੰਦੇ ਨੇ। ਜਦੋਂ ਕਿਸਾਨ ਸੰਘਰਸ਼ ਚੱਲਿਆ, ਉਦੋਂ ਮੈਂ ਇੱਕ ਚੈਨਲ ਤੇ ਗੱਲਬਾਤ ਕਰ ਰਿਹਾ ਸੀ, ਤਾਂ ਮੈਨੂੰ ਉਹਨਾਂ ਨੇ ਇੱਕ ਸਵਾਲ ਕੀਤਾ। ਉਹ ਕਹਿੰਦੇ ਵੀ ਇਹਨਾਂ ਨੇ ਕਿਸਾਨਾਂ ਨੇ ਤਾਂ ਸਾਰੇ ਪੋਲੀਟੀਕਲ ਲੀਡਰਾਂ ਦਾ ਬਾਈਕਾਟ ਕਰਤਾ, ਇਹ ਤਾਂ ਕਿਸੇ ਪੋਲੀਟੀਕਲ ਪਾਰਟੀ ਨੂੰ ਵਿੱਚ ਵੜਨ ਹੀ ਨਹੀਂ ਦਿੰਦੇ ਹੈਗੇ, ਤਾਂ ਫਿਰ ਇਹਨਾਂ ਦੀ ਅਗਵਾਈ ਕੌਣ ਕਰੂਗਾ?
ਮੈਂ ਉਹਨਾਂ ਨੂੰ ਇਹੀ ਜਵਾਬ ਦਿੱਤਾ ਸੀ ਕਿ ਉਹਨਾਂ ਨਾਇਕਾਂ ਨੇ, ਉਹਨਾਂ ਪੋਲੀਟੀਕਲ ਪਾਰਟੀਆਂ ਦੇ ਲੀਡਰਾਂ ਨੇ ਇਹਨਾਂ ਦੀ ਅਗਵਾਈ ਕਦੇ ਕਰ ਹੀ ਨਹੀਂ ਸਕਣੀ ਹੈਗੀ। ਜਦੋਂ ਲਹਿਰਾਂ ਚੱਲਦੀਆਂ ਨੇ, ਲਹਿਰਾਂ ਆਪਣੇ ਨਾਇਕ ਆਪ ਪੈਦਾ ਕਰਦੀਆਂ ਨੇ। ਭਗਤ ਸਿੰਘ ਨਾਇਕ ਜੰਮਿਆ ਨਹੀਂ ਸੀ, ਭਗਤ ਸਿੰਘ ਨੂੰ ਲਹਿਰ ਨੇ ਨਾਇਕ ਬਣਾਇਆ ਸੀ, ਹਾਲਾਤਾਂ ਨੇ ਨਾਇਕ ਬਣਾਇਆ ਸੀ। ਊਧਮ ਸਿੰਘ ਨੂੰ ਹਾਲਾਤਾਂ ਨੇ ਨਾਇਕ ਬਣਾਇਆ ਸੀ, ਕਰਤਾਰ ਸਿੰਘ ਸਰਾਭੇ ਨੂੰ ਹਾਲਾਤਾਂ ਨੇ ਨਾਇਕ ਬਣਾਇਆ ਸੀ। ਉਹ ਤਾਂ ਦਿਹਾੜੀ ਕਰਨ ਗਿਆ ਸੀ ਉੱਥੇ। ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਉਹਨੇ ਥੱਪੜ ਮਾਰਿਆ ਸੀ, ਉਹ ਥੱਪੜ ਦੀ ਗੂੰਜ ਪੂਰੀ ਦੁਨੀਆ 'ਚ ਗਈ। ਉਸ ਥੱਪੜ ਤੋਂ ਬਾਅਦ ਉਸ ਕੁੜੀ ਤੇ ਪਤਾ ਨਹੀਂ ਕਿੰਨੀਆਂ ਰੀਲਾਂ ਬਣ ਗਈਆਂ, ਕਿੰਨੇ ਗੀਤ ਬਣ ਗਏ। ਹੁਣ ਕੁਲਵਿੰਦਰ ਕੌਰ ਦੇ ਹਵਾਲੇ ਨਾਲ ਜਿਹੜੀ ਗੱਲ ਅਸੀਂ ਨਾਇਕਤਵ ਦੇ ਮਾਡਲ ਨੂੰ ਡਿਫਾਈਨ ਕਰ ਸਕਦੇ ਹਾਂ, ਕੀ ਕੁਲਵਿੰਦਰ ਕੌਰ ਸਾਡੀ ਨਾਇਕ ਹੈ? ਇਹ ਇੱਕ ਬਹੁਤ ਮਹੱਤਵਪੂਰਨ ਸਵਾਲ ਹੈ ਤੇ ਇਹਦੇ ਜਵਾਬ ਲਈ ਸਾਨੂੰ ਫਿਰ ਪਿੱਛੇ ਵੱਲ ਜਾਣਾ ਪਊਗਾ ਕਿ ਮਨੁੱਖੀ ਜਿਹੜਾ ਮਨ ਹੈ ਉਹ ਦੋ ਤਰੀਕਿਆਂ, ਦੋ ਦੋ ਧਰਾਤਲਾਂ ਤੇ ਕੰਮ ਕਰਦਾ ਹੈ। ਇੱਕ ਸਾਡਾ ਅਨਕੌਂਸ਼ੀਅਸ ਮਾਈਂਡ ਹੈ ਤੇ ਇੱਕ ਸਾਡਾ ਕੌਂਸ਼ੀਅਸ ਮਾਈਂਡ ਹੈ। ਇੱਕ ਸਾਡੀ ਤਹਿਜ਼ੀਬ ਹੈ ਜੋ ਅਸੀਂ ਸਦੀਆਂ ਦੇ ਇਤਿਹਾਸ ਤੋਂ ਸਿਰਜੀ ਹੈ, ਇੱਕ ਕਲਚਰ ਅਸੀਂ ਪੈਦਾ ਕੀਤਾ ਹੈ। ਜਦੋਂ ਤਾਂ ਅਸੀਂ ਅਨਕੌਂਸ਼ੀਅਸ ਮਾਈਂਡ ਦੇ ਐਂਗਲ ਤੋਂ ਦੇਖਦੇ ਹਾਂ ਤਾਂ ਇੱਕ ਸੁਭਾਵਿਕ ਗੱਲ ਸੀ ਥੱਪੜ ਵੱਜਣਾ, ਕਿਉਂਕਿ ਜਿਹਦੇ ਥੱਪੜ ਮਾਰਿਆ ਗਿਆ ਉਸ ਔਰਤ ਨੇ ਬਹੁਤ ਬਕਵਾਸ ਕੀਤੀ ਪਿਛਲੇ ਸਮੇਂ ਦੇ ਵਿੱਚ। ਹਰੇਕ ਬੰਦੇ ਦੇ ਮਨ ਦੇ ਵਿੱਚ ਉਹਦੇ ਪ੍ਰਤੀ ਗੁੱਸਾ ਸੀ। ਇਹ ਜਿਹੜਾ ਗੁੱਸਾ ਸਾਡੇ ਅਵਚੇਤਨ ਦੇ ਵਿੱਚ, ਸਾਡੇ ਅਨਕੌਂਸ਼ੀਅਸ ਦੇ ਵਿੱਚ ਪਿਆ ਰਹਿੰਦਾ ਹੈ ਤੇ ਇਹਦਾ ਪਿਆ ਰਹਿਣਾ ਵੀ ਬਹੁਤ ਜ਼ਰੂਰੀ ਹੈ। ਦੁਨੀਆ ਦੇ ਵਿੱਚ ਜਿੰਨੇ ਇਨਕਲਾਬ ਹੋਏ ਨੇ ਉਹ ਤੁਹਾਡੀ ਅੰਦਰਲੀ ਅੱਗ ਚੋਂ ਹੀ ਪੈਦਾ ਹੁੰਦੇ ਨੇ। ਤਾਂ ਉਹ ਜਿਹੜੀ ਕੁਲਵਿੰਦਰ ਦੇ ਅੰਦਰ ਅੱਗ ਪਈ ਹੈ ਥੱਪੜ ਵਾਲੀ, ਉਹ ਪੰਜਾਬ ਦੇ ਵਿੱਚ ਬਹੁਤ ਥਾਵਾਂ ਤੇ ਪਈ ਹੈ। ਉਹ ਚੌਂਕਾਂ 'ਚ, ਰਸਤਿਆਂ ਦੇ ਵਿੱਚ ਵੀ ਪਈ ਹੈ, ਉਹ ਸੜਕਾਂ ਤੇ ਵੀ ਪਈ ਹੈ। ਇੱਕ ਪਿਛਲੇ ਦਿਨਾਂ 'ਚ ਮੈਂ ਪਟਿਆਲੇ ਜਾ ਰਿਹਾ ਸੀ ਤੇ ਇੱਕ ਰੇਹੜੀ ਵਾਲਾ ਬੰਦਾ, ਉਹਨੇ ਗਾਡਰ ਲੱਦੇ ਹੋਏ ਸੀ ਰੇਹੜੀ ਦੇ ਉੱਤੇ ਤੇ ਉਹਦੀ ਖੱਚਰ ਥੋੜ੍ਹੀ ਵਿਚਲਿਤ ਹੋ ਗਈ ਰੋਡ ਤੇ, ਤੇ ਉਹ ਗਾਡਰ ਪਿੱਛੇ ਇੱਕ ਸਕੂਟੀ ਤੇ ਸਕੂਟੀ 'ਤੇ ਵੱਜੇ ਤੇ ਅੱਗੇ ਹੁਣ ਉਹ ਜਿਹੜੇ ਦੋ ਬੰਦੇ ਸੀ ਜਿਨ੍ਹਾਂ ਦਾ ਸਕੂਟੀ ਦੇ ਵਿੱਚ ਵੱਜੇ ਤੇ ਮੋਟਰਸਾਈਕਲ ਦੇ ਵਿੱਚ ਵੱਜੇ ਵੱਜੇ ਉਹ ਮਤਲਬ ਉਹਨੂੰ ਕੁੱਟਣ ਨੂੰ ਤਿਆਰ ਸੀ। ਜਦੋਂ ਕਿ ਕਿ ਸੱਤਾ ਸਿਸਟਮ ਠੀਕ ਕਰੇ। ਅਸੀਂ ਮਤਲਬ ਸਾਡੀ ਜਿਹੜੀ ਗਾਇਕੀ ਹੈ, ਸਾਡਾ ਜਿਹੜਾ ਇਸ ਵੇਲੇ ਬਾਜ਼ਾਰ ਹੈ, ਉਹ ਸਾਨੂੰ ਪ੍ਰਮੋਟ ਕੀ ਕਰ ਰਿਹਾ, ਦੇ ਕੀ ਰਿਹਾ ਹੈ। ਅੱਜ ਕੱਲ੍ਹ ਚਮਕੀਲੇ ਨੂੰ ਵੀ ਨਾਇਕ ਬਣਾਇਆ ਜਾ ਰਿਹਾ ਹੈ। ਜਦੋਂ ਚਮਕੀਲਾ ਕਹਿੰਦਾ ਕਿ ਹੋ ਜੂ ਹੁਣੇ ਨਿਬੇੜਾ, ਇਹ ਜਿਹੜਾ ਹੁਣੇ ਨਿਬੇੜਾ ਕਰਨ ਦਾ ਮਸਲਾ ਹੈ ਨਾ, ਇਹ ਇਹ ਬਹੁਤ ਖਤਰਨਾਕ ਹੈ। ਇਹ ਹੈਂਕੜ ਵਾਲੇ ਨਾਇਕਤਵ ਦੇ ਵਿੱਚੋਂ ਆ ਰਿਹਾ ਹੈ। ਜਿੰਨੀ ਦੇਰ ਤੱਕ ਅਸੀਂ ਇਸ ਗੱਲ ਲਈ ਟ੍ਰੇਨਿੰਗ ਟ੍ਰੇਨ ਨਹੀਂ ਹੁੰਦੇ ਹੈਗੇ ਕਿ ਅੱਜ ਦੇ ਦੌਰ ਦੀਆਂ ਲੜਾਈਆਂ ਕਿਵੇਂ ਲੜੀਆਂ ਜਾਣਗੀਆਂ, ਅੱਜ ਦੇ ਦੌਰ ਦੇ ਵਿੱਚ ਕਿਵੇਂ ਨਾਇਕ ਪੈਦਾ ਹੋ ਸਕਦੇ ਨੇ, ਕਿਵੇਂ ਮੂਵਮੈਂਟਾਂ ਪੈਦਾ ਹੋ ਸਕਦੀਆਂ ਨੇ, ਉਹ ਹਿੰਸਕ ਹੋਣਗੀਆਂ ਜਾਂ ਗੈਰ ਹਿੰਸਕ ਹੋਣਗੀਆਂ, ਉਹ ਲੜਾਈਆਂ ਕਿਵੇਂ ਲੜੀਆਂ ਜਾਣਗੀਆਂ, ਉਨੀ ਦੇਰ ਤੱਕ ਅਸੀਂ ਹੋਜੂ ਹੋਣਾ ਨਵੇੜੇ ਵਾਲਾ ਜਿਹੜਾ ਹੈਗਾ ਟ੍ਰੈਂਡ, ਉਹ ਸਾਡੇ ਪੰਜਾਬ ਦੇ ਵਿੱਚ ਜਾਂ ਬਾਕੀ ਥਾਵਾਂ ਤੇ ਉਸ ਰੂਪ ਦੇ ਵਿੱਚ ਜਿਹੜਾ ਸਾਡੇ ਮਨਾਂ ਦੇ ਵਿੱਚ ਪਾਇਆ ਜਾ ਰਿਹਾ, ਉਹ ਬਹੁਤ ਖਤਰਨਾਕ ਹੈ। ਇਹ ਗੱਲ ਸਮਝਣੀ ਬਹੁਤ ਜ਼ਰੂਰੀ ਹੈ ਕਿ ਅਸੀਂ ਇਹ ਨਾਇਕਤਵ ਆ ਕਿੱਥੋਂ ਰਿਹਾ ਹੈ। ਮੈਂ ਟੀਚਰ ਹਾਂ, ਮੈਂ ਬੱਚਿਆਂ ਦੇ ਵਿੱਚ ਕੰਮ ਕਰਦਾ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਐਗਜ਼ਾਮਪਲ ਦੱਸਦਾ ਕਿ ਮੈਨੂੰ ਮੈਂ ਇੱਕ ਪ੍ਰੋਜੈਕਟ 'ਚ ਕੰਮ ਕੀਤਾ, ਉਸ ਪ੍ਰੋਜੈਕਟ ਦੇ ਵਿੱਚ ਮੈਨੂੰ ਇੱਕ ਸਕੂਲ ਵਿਜ਼ਿਟ ਕਰਨਾ ਪਿਆ। ਉਸ ਦਿਨ ਸ਼ਨੀਵਾਰ ਸੀ ਤੇ ਸ਼ਨੀਵਾਰ ਨੂੰ ਬਾਲ ਸਭਾ ਸਕੂਲ ਦੇ ਵਿੱਚ ਲੱਗੀ ਹੋਈ ਸੀ ਤੇ ਮੈਡਮ ਸੀ, ਛੋਟੇ ਥੋੜੇ ਜਿਹੇ ਬੱਚੇ ਸੀ, ਮੈਡਮ ਉਹਨਾਂ ਤੋਂ ਕੁਝ ਸੁਣ ਰਹੇ ਸੀ। ਮੈਂ ਵੀ ਜਾ ਕੇ ਬਹਿ ਗਿਆ ਇਸ ਤਰ੍ਹਾਂ ਕੁਰਸੀ ਦੇ ਉੱਤੇ। ਮੈਂ ਮੈਡਮ ਨੂੰ ਕਿਹਾ ਵੀ ਕਿਸੇ ਬੱਚੇ ਨੂੰ ਕਹੋ ਕੁਝ ਸੁਣਾਵੇ, ਤਾਂ ਮੈਡਮ ਨੇ ਇੱਕ ਬੱਚਾ ਖੜਾ ਕੀਤਾ ਕਿ ਪੱਪੂ ਗੀਤ ਸੁਣਾ। ਹੁਣ ਪੱਪੂ ਦੂਜੀ ਤੀਜੀ ਕਲਾਸ ਦਾ ਬੱਚਾ ਸੀ, ਉਹ ਡਰ ਗਿਆ, ਘਬਰਾ ਗਿਆ, ਉਹਨੇ ਮੈਨੂੰ ਕੁਝ ਨਹੀਂ ਸੁਣਾਇਆ ਹੈਗਾ। ਮੈਂ ਪੱਪੂ ਨੂੰ ਗੋਦੀ 'ਚ ਲਿਆ, ਥੋੜਾ ਜਿਹਾ ਪਿਆਰ ਕੀਤਾ, ਮੈਂ ਉਹਨੂੰ ਕਿਹਾ ਪੱਪੂ ਸੁਣਾ। ਉਹਨੇ ਮੈਨੂੰ ਗੀਤ ਤਾਂ ਨਹੀਂ ਸੁਣਾਇਆ ਹੈਗਾ, ਪਰ ਜਵਾਬ ਬਹੁਤ ਕਮਾਲ ਦਾ ਦਿੱਤਾ। ਮੈਨੂੰ ਕਹਿੰਦਾ, ਸਰ ਜੀ ਸਰ ਜੀ ਮੈਨੂੰ ਤਾਂ ਜੀ ਦੂਜਾ ਆਉਂਦਾ ਹੈ। ਹੁਣ ਦੂਜਾ ਗੀਤ ਕਿਹੜਾ ਹੁੰਦਾ ਹੈ? ਦੂਜਾ ਗੀਤ ਉਹ ਹੁੰਦਾ ਜਿਹੜਾ ਪਹਿਲਾ ਨਹੀਂ ਹੁੰਦਾ। ਦੂਜਾ ਗੀਤ ਉਹ ਹੁੰਦਾ ਹੈ ਜਿਹੜਾ ਰੋਜ਼ ਟੈਲੀਵਿਜ਼ਨ ਤੇ ਆਉਂਦਾ ਹੈ। ਦੂਜਾ ਗੀਤ ਉਹ ਹੁੰਦਾ ਹੈ ਜਿਹੜਾ ਸਾਡੇ ਮੋਬਾਈਲਾਂ 'ਚ ਭਰਿਆ ਹੋਇਆ ਹੈ। ਉਸ ਬੱਚੇ ਦੇ ਪਿਓ ਦੇ ਮੋਬਾਈਲ 'ਚ ਵੀ ਹੋਊਗਾ, ਉਹਦੀ ਮਾਂ ਦੇ ਮੋਬਾਈਲ 'ਚ ਵੀ ਹੋਊਗਾ, ਟੈਲੀਵਿਜ਼ਨ ਤੇ ਵੀ ਹੋਊਗਾ। ਬੱਚੇ ਦੀ ਸੈਂਸਿਟੀਵਿਟੀ ਇੰਨੀ ਹੈ ਕਿ ਬੱਚੇ ਨੂੰ ਇਹ ਪਤਾ ਹੈ ਕਿ ਜਿਹੜਾ ਗੀਤ ਮੈਨੂੰ ਆਉਂਦਾ ਨਾ, ਉਹ ਇੱਥੇ ਸੁਣਾਉਣ ਵਾਲਾ ਨਹੀਂ ਹੈਗਾ। ਉਹਨੇ ਤਾਂ ਹੀ ਕਿਹਾ ਕਿ ਮੈਨੂੰ ਤਾਂ ਜੀ ਦੂਜਾ ਆਉਂਦਾ ਹੈ। ਤੇ ਮੈਂ ਉਹਨੂੰ ਕਿਹਾ, ਪੁੱਤ ਕੋਈ ਗੱਲ ਨਹੀਂ, ਤੂੰ ਦੂਜਾ, ਤੀਜਾ, ਚੌਥਾ, ਪੰਜਵਾਂ ਜਿਹੜਾ ਆਉਂਦਾ ਸੁਣਾ। ਉਹਨੇ ਗੀਤ ਪਤਾ ਕਿਹੜਾ ਸੁਣਾਇਆ? ਕੋਈ ਬੰਦਾ ਬੰਦਾ ਮਾਰਨਾ ਤਾਂ ਦੱਸ। ਹੁਣ ਖੁੱਲ ਗਿਆ ਬੱਚਾ ਜਦੋਂ ਮੈਂ ਉਹਨੂੰ ਸ਼ਾਬਾਸ਼ੀ ਦਿੱਤੀ। ਫਿਰ ਉਸ ਤੋਂ ਬਾਅਦ ਉਹ ਰੁਕੇ ਨਾ ਪੱਪੂ, ਫਿਰ ਉਹਨੇ ਲੱਕ ਅਠਾਈ ਸੁਣਾਇਆ। ਹੁਣ ਸਾਡੇ ਲਈ ਸਵਾਲ ਸਮਝਣ ਵਾਲਾ ਇਹ ਹੈ ਕਿ ਬੱਚੇ ਕੋਲੇ ਬੰਦਾ ਬੰਦਾ ਮਾਰਨਾ ਤਾਂ ਦੱਸ ਦਾ ਕਨਸੈਪਟ ਕਿੱਥੋਂ ਆ ਗਿਆ? ਅਸੀਂ ਬੱਚੇ ਨੂੰ ਦੇ ਰਹੇ ਹਾਂ ਤੇ ਉਹ ਜਿਹੜਾ ਬੰਦਾ ਮਾਰਨਾ ਉਹ ਕਿਹੜਾ ਬੰਦਾ ਹੈ, ਕਿਹਨੇ ਕਿਹਨੂੰ ਮਾਰਨਾ ਹੈ, ਇਹ ਵੀ ਬਹੁਤ ਮਹੱਤਵਪੂਰਨ ਸਵਾਲ ਹੈ। ਇਹ ਪੂਰੇ ਦਾ ਪੂਰਾ ਬਾਜ਼ਾਰ ਸਾਨੂੰ ਦੇ ਰਿਹਾ ਕਨਸੈਪਟ। ਇਹ ਬੰਦਾ ਬੰਦਾ ਮਾਰਨਾ ਤਾਂ ਦੱਸ ਉਹਦੇ ਕੋਲੇ ਇਸ ਰੂਪ ਚ ਆ ਗਿਆ ਕਿ ਉਹਨਾਂ ਦਿਨਾਂ ਦੇ ਵਿੱਚ ਇਸ ਗੀਤ ਦੀ ਐਡ ਆਉਂਦੀ ਸੀ ਟੈਲੀਵਿਜ਼ਨ ਤੇ। ਜਦੋਂ ਬੱਚਾ ਟੈਲੀਵਿਜ਼ਨ ਖੋਲਦਾ ਸੀ, ਦਿਨ ਦੇ ਵਿੱਚ ਸੌ ਵਾਰ ਬੰਦਾ ਬੰਦਾ ਮਾਰਨਾ ਤਾਂ ਦੱਸ ਤੇ ਲੱਕ ਅਠਾਈ ਆਉਂਦੇ ਸੀ। ਜਦੋਂ ਅਸੀਂ ਬੱਚਿਆਂ ਦੀ ਸਕੂਲਿੰਗ ਦੇ ਵਿੱਚ ਉਹਨਾਂ ਨੂੰ ਪਹਿਲੇ ਗੀਤ ਨਹੀਂ ਦੇਵਾਂਗੇ, ਉਹਨਾਂ ਨੂੰ ਪਹਿਲੀ ਕਿਸਮ ਦਾ ਚਿੰਤਨ ਨਹੀਂ ਦੇਵਾਂਗੇ ਬੱਚਿਆਂ ਨੂੰ, ਤਾਂ ਫਿਰ ਬੱਚਿਆਂ ਦੇ ਅੰਦਰ ਜਿਹੜਾ ਨਾਇਕ ਪੈਦਾ ਹੋਊਗਾ ਉਹ ਹੈਂਕੜੀ ਨਾਇਕ ਹੀ ਪੈਦਾ ਹੋਊਗਾ। ਉਹ ਬੰਦਾ ਬੰਦਾ ਮਾਰਨਾ ਤਾਂ ਦੱਸ ਤੇ ਉਹ ਥੱਪੜ ਵਾਲਾ ਨਾਇਕ ਹੀ ਪੈਦਾ ਹੋਊਗਾ, ਜਿਹੜਾ ਕਿਸੇ ਵੀ ਚੌਂਕ 'ਚ ਰਸਤੇ ਦੇ ਵਿੱਚ ਬਿਨਾਂ ਕਿਸੇ ਅਪੀਲ ਦਲੀਲ ਦੇ ਕਿਸੇ ਨੂੰ ਵੀ ਘੇਰ ਕੇ ਮਾਰ ਸਕਦਾ ਤੇ ਕਿਸੇ ਦੀ ਵੀ ਮੌਬ ਲਿੰਚਿੰਗ ਕਰ ਸਕਦਾ ਹੈ।
ਪੂਰੇ ਹਿੰਦੁਸਤਾਨ ਦੇ ਵਿੱਚ ਪਿਛਲੇ ਦਸ ਸਾਲਾਂ ਦੇ ਵਿੱਚ ਇੱਕ ਇੰਨੀ ਕੁ ਧਾਰਮਿਕ ਫਿਰਕਾ ਪ੍ਰਸਤੀ ਬੱਚਿਆਂ ਦੇ ਅੰਦਰ ਭਰ ਦਿੱਤੀ ਗਈ ਕਿ ਇੱਕ ਪੂਰੀ ਦੀ ਪੂਰੀ ਪੀੜ੍ਹੀ ਹਿੰਦੂ ਸਮਾਜ ਦੇ ਵਿੱਚ ਖਾਸ ਤੌਰ ਤੇ ਇਹੋ ਜਿਹੀ ਪੈਦਾ ਹੋ ਗਈ ਜਿਨ੍ਹਾਂ ਨੂੰ ਜੰਮਦਿਆਂ ਨੂੰ ਇਹ ਲੱਗਦਾ ਕਿ ਮੁਸਲਮਾਨ ਤਾਂ ਖਲਨਾਇਕ ਹੁੰਦੇ ਨੇ। ਉਹਨਾਂ ਦੇ ਦਿਮਾਗਾਂ ਦੇ ਅੰਦਰ ਖਲਨਾਇਕਤਵ ਦਾ ਇੱਕ ਇਹੋ ਜਿਹਾ ਨਕਸ਼ਾ ਭਰਤਾ ਕਿ ਜਿਹੜਾ ਵੀ ਬੰਦਾ ਮੁਸਲਮਾਨ ਹੈ ਉਹ ਖਲਨਾਇਕ ਹੈ, ਉਹ ਤੁਹਾਡਾ ਦੁਸ਼ਮਣ ਹੈ। ਤੇ ਜਦੋਂ ਅਸੀਂ ਆਪਣੇ ਬੱਚਿਆਂ ਦੇ ਅੰਦਰ ਜਾਂ ਤਾਂ ਬਾਜ਼ਾਰ ਇਹੋ ਜਿਹੇ ਗੀਤ ਭਰੂਗਾ ਤੇ ਜਾਂ ਫਿਰ ਸਾਡੀਆਂ ਸੱਤਾ, ਸਾਡੇ ਲੋਕ, ਸਾਡੇ ਇਹੋ ਜਿਹੇ ਫਿਰਕਾ ਪ੍ਰਸਤ ਅਦਾਰੇ ਇਹੋ ਜਿਹੇ ਇਹੋ ਜਿਹਾ ਉਹਨਾਂ ਦੇ ਅੰਦਰ ਕੂੜਾ ਭਰਨਗੇ, ਤਾਂ ਉੱਥੇ ਫਿਰ ਕਿਹੋ ਜਿਹੀ ਜਨਰੇਸ਼ਨ ਪੈਦਾ ਹੋਊਗੀ ਤੇ ਆਉਣ ਵਾਲੇ ਸਮਾਜ ਦੇ ਵਿੱਚ, ਭਵਿੱਖ ਦੇ ਵਿੱਚ ਕਿਹੋ ਜਿਹੀਆਂ ਲੜਾਈਆਂ ਲੜੀਆਂ ਜਾਣਗੀਆਂ? ਇਹ ਬਹੁਤ ਮਹੱਤਵਪੂਰਨ ਸਵਾਲ ਹੈ। ਇਹਦਾ ਇੱਕ ਸਿਰਾ ਐਜੂਕੇਸ਼ਨ ਸਿਸਟਮ ਦੇ ਨਾਲ ਵੀ ਜੁੜਦਾ ਜਾ ਕੇ ਕਿ ਜਿੰਨੀ ਦੇਰ ਤੱਕ ਅਸੀਂ ਆਪਣੇ ਐਜੂਕੇਸ਼ਨ ਸਿਸਟਮ ਨੂੰ ਪ੍ਰੈਕਟੀਕਲ ਨਹੀਂ ਬਣਾਉਂਦੇ ਹੈਗੇ, ਜਿੰਨੀ ਦੇਰ ਤੱਕ ਸਾਡੀ ਸਿੱਖਿਆ ਸਾਡੇ ਵਿਹਾਰਕ ਮਸਲਿਆਂ ਨਾਲ ਨਹੀਂ ਜੁੜਦੀ ਹੈਗੀ, ਜਿੰਨੀ ਦੇਰ ਤੱਕ ਸਾਡਾ ਅਧਿਆਪਕ ਅਧਿਆਪਕ ਦੇ ਅੰਦਰ ਜਿਹੜਾ ਨਾਇਕਤਵ ਦਾ ਮਾਡਲ ਹੈ ਉਹ ਉਹਨੂੰ ਸਮਝ ਨਹੀਂ ਆਉਂਦਾ ਹੈਗਾ, ਉਨੀ ਦੇਰ ਤੱਕ ਉਹ ਬੱਚਿਆਂ ਦੇ ਅੰਦਰ ਨਾਇਕਤਵ ਦਾ ਜਿਹੜਾ ਰੂਪ ਹੈ ਅਸਲੀ ਉਹ ਨਹੀਂ ਲਿਆ ਸਕਦਾ। ਜੇ ਮੈਂ ਕਨਕਲੂਡ ਕਰਾਂ, ਇੱਕ ਤਾਂ ਸਾਨੂੰ ਘੱਟੋ ਘੱਟ ਨਾਇਕਤਵ ਦੇ ਮਾਡਲ ਬਾਰੇ ਬਹੁਤ ਕਲੀਅਰ ਹੋਣ ਦੀ ਲੋੜ ਹੈ ਕਿ ਜੇ ਭਵਿੱਖ ਦੇ ਵਿੱਚ ਕੋਈ ਚੇਂਜ ਆਉਣੀ ਹੈ, ਜੇ ਕੋਈ ਸਮਾਜਿਕ ਤਬਦੀਲੀ ਆਉਣੀ ਹੈ, ਤਾਂ ਉਹ ਕਿਹੜੇ ਨਾਇਕ ਦੇ ਰਾਹੀਂ ਆਉਣੀ ਹੈ? ਕੀ ਉਹ ਫਿਊਡਲ ਦੌਰ ਦੇ ਨਾਇਕ ਰਾਹੀਂ ਆਉਣੀ ਹੈ ਜਿਹੜਾ ਅੱਜ ਵੀ ਕੁੜੀਆਂ ਨੂੰ ਕਤਲ ਕਰ ਰਿਹਾ ਹੈ? ਅੱਜ ਵੀ ਸਾਡੇ ਸਮਾਜ ਦੇ ਵਿੱਚ ਜੇ ਕੋਈ ਲਵ ਅਫੇਅਰ ਹੈ ਕਿਸੇ ਦਾ, ਤੁਸੀਂ ਰੋਜ਼ ਅਖਬਾਰਾਂ 'ਚ ਪੜ੍ਹਦੇ ਹੋ, ਕਦੇ ਕਿਸੇ ਨੂੰ ਕੁੜੀ ਨੂੰ ਮਾਰਤਾ, ਕਦੇ ਕਿਸੇ ਨੇ ਮੁੰਡੇ ਨੂੰ ਮਾਰਤਾ। ਤੇ ਜੇ ਅਸੀਂ ਇੱਕੀਵੀਂ ਸਦੀ ਦੇ ਤੀਜੇ ਦਹਾਕੇ ਜਾ ਕੇ ਵੀ ਇਹੀ ਕੁਝ ਕਰ ਰਹੇ ਹਾਂ, ਤਾਂ ਫਿਰ ਉਹ ਕਿਹੜਾ ਨਾਇਕਤਵ ਦਾ ਮਾਡਲ ਹੈ ਸਾਡੇ ਕੋਲੇ? ਇਹ ਗੱਲਾਂ ਤਾਂ ਹੀਰ ਰਾਂਝੇ ਵੇਲੇ ਸੀ, ਜਦੋਂ ਵਾਰਿਸ ਸ਼ਾਹ ਨੇ ਹੀਰ ਲਿਖੀ ਹੈ, ਹੀਰ ਦਾ ਜਿਹੜਾ ਕਿਰਦਾਰ ਹੈ ਜਾਂ ਸਾਹਿਬਾ ਦਾ ਕਿਰਦਾਰ ਹੈ। ਮੈਂ ਇੱਕ ਰਿਸਰਚ ਇਹਨਾਂ ਦਿਨਾਂ ਦੇ ਵਿੱਚ ਕਰ ਰਿਹਾ ਸਾਹਿਬਾ ਦੇ ਕਰੈਕਟਰ ਦੇ ਉੱਤੇ। ਪਾਕਿਸਤਾਨ ਦੇ ਵਿੱਚ ਜਿਹੜਾ ਸਾਹਿਬਾ ਤੇ ਮਿਰਜ਼ੇ ਦਾ ਪਿੰਡ ਹੈ, ਉੱਥੇ ਕੁਝ ਨਵੀਆਂ ਖੋਜਾਂ ਹੋਈਆਂ ਨੇ, ਕੁਝ ਨਵੀਆਂ ਪੀ ਐਚ ਡੀਆਂ ਹੋਈਆਂ ਨੇ। ਮੈਨੂੰ ਉਹਨਾਂ ਨਾਲ ਰਾਬਤੇ 'ਚ ਰਹਿਣ ਦਾ ਮੌਕਾ ਮਿਲਿਆ ਪਿਛਲੇ ਸਮੇਂ ਦੇ ਵਿੱਚ। ਤਾਂ ਇੱਕ ਬੜੀ ਕਮਾਲ ਦਾ ਪੱਖ ਜਿਹੜਾ ਸਾਹਮਣੇ ਆਇਆ ਕਿ ਜਦੋਂ ਅੰਗਰੇਜ਼ ਪਹਿਲੀ ਵਾਰ ਆਏ ਹਿੰਦੁਸਤਾਨ ਦੇ ਵਿੱਚ, ਤਾਂ ਉਹਨਾਂ ਨੇ ਜਿਹੜੀ ਪਹਿਲੀ ਸੈਂਸਸ ਕੀਤੀ, ਪਹਿਲੀ ਜਨਗਣਨਾ ਕੀਤੀ, ਮਰਦਮਸ਼ੁਮਾਰੀ ਕੀਤੀ, ਤਾਂ ਉਹਦੇ ਵਿੱਚ ਸਾਹਿਬਾ ਦੇ ਪਿੰਡ ਦਾ ਜਿਹੜਾ ਡਾਟਾ ਸੀ ਉਹਦੇ ਵਿੱਚ ਕੁੜੀਆਂ ਦੀ ਗਿਣਤੀ ਨਾ ਮਾਤਰ ਸੀ। ਅੰਗਰੇਜ਼ਾਂ ਨੂੰ ਕੁਝ ਨਹੀਂ ਪਤਾ ਸੀ ਇਹਦੇ ਬਾਰੇ, ਪਰ ਜਦੋਂ ਅੰਗਰੇਜ਼ਾਂ ਨੇ ਡਾਟਾ ਦੇਖਿਆ ਤਾਂ ਉਹਨੇ ਦੇਖਿਆ ਕਿ ਉਸ ਪਿੰਡ ਦੇ ਵਿੱਚ, ਇਕੱਲੇ ਇੱਕ ਪਿੰਡ ਦੇ ਵਿੱਚ ਕੁੜੀਆਂ ਦੀ ਗਿਣਤੀ ਕਿਉਂ ਘੱਟ ਹੈ। ਤਾਂ ਉਹਨਾਂ ਨੇ, ਉਹਨਾਂ ਦਾ ਅਫਸਰ ਗਿਆ ਉੱਥੇ, ਉਹਨੇ ਲੋਕਾਂ ਨੂੰ ਬੁਲਾਇਆ, ਉਹਨੂੰ ਪੁੱਛਿਆ ਵੀ ਦੱਸੋ ਕਾਰਨ ਕੀ ਹੈ। ਤਾਂ ਕਾਫੀ ਦੇਰ ਤੋਂ ਉਹਨਾਂ ਨੇ ਦੱਸਿਆ ਨਹੀਂ ਕੁਝ, ਪਰ ਬਾਅਦ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਬਹੁਤ ਸਾਲ ਪਹਿਲਾਂ, ਡੇਢ ਦੋ ਸੌ ਸਾਲ ਪਹਿਲਾਂ ਸਾਡੇ ਪਿੰਡ ਦੀ ਇੱਕ ਕੁੜੀ ਨੇ ਸਾਡੀ ਨੱਕ ਵੱਢਤੀ ਸੀ, ਉਹ ਘਰੋਂ ਭੱਜ ਗਈ ਸੀ। ਉਦੋਂ ਬਾਅਦ ਅਸੀਂ ਫੈਸਲਾ ਕੀਤਾ ਕਿ ਕੁੜੀਆਂ ਨਹੀਂ ਜੰਮਣੀਆਂ ਹੈਗੀਆਂ।
ਹੁਣ ਜਿਹੜੀ ਗੱਲ ਤਿੰਨ ਚਾਰ ਸੌ ਪਹਿਲਾਂ, ਚਾਰ ਸੌ ਸਾਲ ਪਹਿਲਾਂ ਦੀ ਗੱਲ ਹੈ, ਜੇ ਅੱਜ ਵੀ ਸਾਡਾ ਸਮਾਜ ਇਹਨਾਂ ਮਸਲਿਆਂ ਨੂੰ ਉਵੇਂ ਹੀ ਟਰੀਟ ਕਰਦਾ ਹੈ, ਤਾਂ ਫਿਰ ਅਸੀਂ ਕਿਹੜੀ ਬਣਾਉਣਾ ਹੈ? ਉਸ ਅੰਦਰਲੀ ਅੱਗ ਨੂੰ ਥਾਟ ਕਿਵੇਂ ਬਣਾਉਣਾ ਹੈ, ਉਸ ਅੰਦਰਲੀ ਅੱਗ ਨੂੰ ਵਿਚਾਰ ਦੇ ਵਿੱਚ ਕਿਵੇਂ ਕਨਵਰਟ ਕਰਨਾ ਹੈ, ਇਹ ਬਹੁਤ ਮਹੱਤਵਪੂਰਨ ਮਸਲਾ ਹੈ। ਨਹੀਂ ਤਾਂ ਉਹ ਜਿਹੜੀ ਅੰਦਰਲੀ ਅੱਗ ਹੈ, ਉਹ ਔਲਖ ਸਾਹਿਬ ਦੇ ਨਾਟਕ ਵਾਂਗੂ ਕਦੇ ਗੁਆਂਢੀਆਂ ਦੇ ਉੱਤੇ ਉਹਦਾ ਉਹ ਤੇ ਹਮਲਾ ਹੋਊਗਾ, ਕਦੇ ਤੁਹਾਡੇ ਆਪਣੇ ਤੇ ਹਮਲਾ ਹੋਊਗਾ। ਇਸ ਵੇਲੇ ਬੱਚੇ ਬਹੁਤ ਨਿਰਾਸ਼ਾ ਦੇ ਆਲਮ ਦੇ ਵਿੱਚ ਨੇ, ਬਹੁਤ ਡਿਪਰੈਸ਼ਨ ਦੇ ਵਿੱਚ ਨੇ, ਬਹੁਤ ਸੁਸਾਈਡ ਹੋ ਰਹੇ ਨੇ। ਜਿਹੜਾ ਗੈਂਗਵਾਰ ਹੈ, ਜਿਹੜਾ ਕ੍ਰਾਈਮ ਹੈ, ਜਿਹੜਾ ਚਿੱਟੇ ਦੇ ਵਰਗੇ ਨਸ਼ੇ ਨੇ, ਜਿਹੜਾ ਕੋਟਾ ਜਿਵੇਂ ਰਾਜਸਥਾਨ ਦੇ ਵਿੱਚ ਉੱਥੇ ਕਿਵੇਂ ਸੁਸਾਈਡ ਹੋ ਰਹੇ ਨੇ ਬੱਚਿਆਂ ਦੇ, ਉਹ ਸਾਰਾ ਕੁਝ ਡਿਪਰੈਸ਼ਨ ਦੇ ਵਿੱਚੋਂ ਨਿਕਲ ਰਿਹਾ ਹੈ। ਸੋ ਇਹ ਤਿੰਨ ਗੱਲਾਂ ਤੇ ਫੋਕਸ ਕਰਨ ਦੀ ਜ਼ਰੂਰਤ ਹੈ। ਇੱਕ ਤਾਂ ਸੰਵਾਦ ਦੀ ਪਰੰਪਰਾ ਨੂੰ ਬਚਾ ਕੇ ਰੱਖਣਾ ਬਹੁਤ ਜ਼ਰੂਰੀ ਹੈ, ਅੰਦਰਲੀ ਅੱਗ ਨੂੰ ਬਚਾ ਕੇ ਰੱਖਣਾ ਬਹੁਤ ਜ਼ਰੂਰੀ ਹੈ, ਤੇ ਦੂਜਾ ਇਹ ਹੈ ਕਿ ਉਸ ਅੰਦਰਲੀ ਅੱਗ ਨੇ ਸਮਾਜਿਕ ਤਬਦੀਲੀ ਦਾ ਰਸਤਾ ਕਿਵੇਂ ਅਖਤਿਆਰ ਕਰਨਾ ਹੈ, ਉਸ ਅੱਗ ਨੇ ਲਹਿਰਾਂ 'ਚ ਕਿਵੇਂ ਕਨਵਰਟ ਹੋਣਾ ਹੈ, ਉਸ ਅੱਗ ਨੇ ਸਾਂਝੇ ਤੌਰ ਤੇ ਕਿਵੇਂ ਵੱਡੇ ਅੰਦੋਲਨਾਂ 'ਚ ਕਨਵਰਟ ਹੋਣਾ ਹੈ, ਇਸ ਤੇ ਕੰਮ ਕਰਨ ਦੀ ਬਹੁਤ ਜ਼ਰੂਰਤ ਹੈ। ਤੇ ਜੇ ਆਪਣੀਆਂ ਚਾਹੇ ਸਾਹਿਤ ਸਭਾਵਾਂ ਨੇ, ਚਾਹੇ ਸਮਾਜਿਕ ਜਥੇਬੰਦੀਆਂ ਨੇ, ਜੇ ਅਸੀਂ ਆਪਣੇ ਇਸ ਰੋਲ ਨੂੰ ਸਮਝ ਲਈਏ ਤੇ ਨੌਜਵਾਨਾਂ ਨੂੰ ਆਪਣੇ ਨਾਲ ਜੋੜ ਕੇ ਉਹਨੂੰ ਬੰਦਾ ਬੰਦਾ ਮਾਰਨਾ ਤਾਂ ਦਸ ਉਹਦੀ ਸਾਈਕੀ ਚੋਂ ਬਾਹਰ ਕੱਢ ਕੇ ਉਹਨੂੰ ਅਸਲੀ ਨਾਇਕਤਵ ਦੇ ਨਾਲ ਜੋੜ ਲਈਏ, ਤਾਂ ਸ਼ਾਇਦ ਅਸੀਂ ਵੱਡਾ ਮਸਲਾ ਹੱਲ ਕਰ ਸਕੀਏ। ਇੰਨੀਆਂ ਕੁ ਮੇਰੀਆਂ ਗੱਲਾਂ ਸੀਆਂ। ਇਸ ਆਸ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਦਾ ਜਣੀ ਆਨੰਦ ਮਾਣਿਆ।
ਸਮੇਂ ਦਾ ਪਤਾ ਹੀ ਨਹੀਂ।
ਇਹ ਇਹਦੇ ਤੋਂ ਬਿਨਾਂ ਅਸੀਂ ਜਿਹੜਾ ਸਾਡਾ ਪ੍ਰੋਗਰਾਮ ਸੀ ਉਹਨੂੰ ਸਫਲ ਬਣਾਉਣ ਵਾਸਤੇ ਬਹੁਤ ਸਾਰੀਆਂ ਸੰਸਥਾਵਾਂ ਨੇ, ਰੇਡੀਓ, ਟੀਵੀ ਚੈਨਲਾਂ ਨੇ ਅਤੇ ਈਵਨ ਗੁਰਦੁਆਰਾ ਸਾਹਿਬਾਨ ਦੇ ਜਿਹੜੇ ਵੀ ਨੋਟਿਸ ਬੋਰਡ ਨੇ ਜਾਂ ਗੁਰਦੁਆਰਾ ਸਾਹਿਬਾਨ ਨੇ ਸਾਡੀ ਇਸ ਤਰ੍ਹਾਂ ਇਹਨੂੰ ਸਿਰੇ ਲਾਉਣ ਵਾਸਤੇ ਮਦਦ ਕੀਤੀ ਹੈ। ਅਸੀਂ ਉਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ ਅਤੇ ਖਾਸ ਕਰਕੇ ਐਸ ਗੁਰਦੁਆਰਾ ਸਾਹਿਬਾਨ ਸਾਹਿਬਾਨ ਦਾ, ਜਿਨ੍ਹਾਂ ਨੇ ਸਾਨੂੰ ਇਹ ਜਗ੍ਹਾ ਦਿੱਤੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਆਸ ਕਰਦੇ ਹਾਂ ਵੀ ਅੱਗੇ ਤੋਂ ਵੀ ਤੁਸੀਂ ਸਾਰੇ ਇਸੇ ਤਰ੍ਹਾਂ ਸਹਿਯੋਗ ਦਿੰਦੇ ਰਹੋਗੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਵੀ ਸਾਹਿਤ ਤੇ ਸੱਭਿਆਚਾਰਕ ਸਭਾ ਵਿਨੀਪੈਗ ਵੱਲੋਂ ਡਾਕਟਰ ਕੁਲਦੀਪ ਸਿੰਘ ਦੀਪ, ਜੋ ਪੰਜਾਬ ਤੋਂ ਸਾਡੇ ਕੋਲ ਆਏ ਹਨ, ਉਹਨਾਂ ਦੇ ਨਾਲ ਇੱਕ ਪ੍ਰੋਗਰਾਮ ਜਿਹੜਾ ਹੈਗਾ ਆ ਉਹ ਕਰਵਾਇਆ ਗਿਆ, ਜਿਹਦੇ ਵਿੱਚ ਪੰਜਾਬੀ ਸਮਾਜ ਦੇ ਵਿੱਚ ਨਾਇਕਤਵ ਦਾ ਜਿਹੜਾ ਸੰਕਟ ਆ, ਅੱਜ ਜਿਹੜਾ ਸਾਡਾ ਸਮਾਜ ਆ, ਉਹ ਜਿਹੜੇ ਹੈਗੇ ਆ ਅਸਲੀ ਹੀਰੋ ਜਿਹੜੇ ਸਾਡੇ ਸਮਾਜ ਦੇ, ਜਿਨ੍ਹਾਂ ਨੇ ਸਮਾਜ ਨੂੰ ਜਿਹੜਾ ਚੰਗਾ ਸ- ਬਣਾਉਣਾ ਆ, ਉਹਨਾਂ ਨੂੰ ਛੱਡ ਕੇ ਜਿਹੜੇ ਭੜਕਾਊ ਗੀਤਾਂ ਰਾਹੀਂ, ਫਿਲਮਾਂ ਰਾਹੀਂ, ਟੈਲੀਵਿਜ਼ਨ ਰਾਹੀਂ ਤੇ ਸੋਸ਼ਲ ਮੀਡੀਆ ਰਾਹੀਂ ਜਿਹੜੇ ਪਰੋਸੇ ਜਾ ਰਹੇ, ਸਿਸਟਮ ਵੱਲੋਂ ਪਰੋਸੇ ਜਾ ਰਹੇ ਆ, ਉਹਨਾਂ ਦੇ ਨਾਲ ਕਿੰਨਾ ਖਤਰਨਾਕ ਜਿਹੜਾ ਮਾਹੌਲ ਬਣਦਾ ਜਾ ਰਿਹਾ ਆ ਅੱਜ ਭਾਰਤ ਦੇ ਵਿੱਚ ਜਾਂ ਪੰਜਾਬ ਦੇ ਵਿੱਚ।
ਜਿਹੜਾ ਮਾਹੌਲ ਹੈਗਾ ਆ ਵੀ ਇੱਕ ਮਨੁੱਖ ਜਿਹੜਾ ਹੈਗਾ ਆ, ਉਹਦੇ ਜਿਊਣ ਦੀਆਂ ਜਿਹੜੀਆਂ ਲੋੜਾਂ ਆ, ਉਹ ਉਹਦੇ ਲਈ ਲੜਨ ਦੀ ਬਜਾਏ ਉਹ ਇੱਕ ਹੈਂਕੜਬਾਜੀ, ਇਹ ਪਿੱਤਰ ਸੱਤਾ ਜਿਹੜੀ ਸੋਚ ਆ, ਜਗੀਰੂ ਸੋਚ ਆ, ਉਹਦੇ ਅਨੁਸਾਰ ਜਿਹੜਾ ਹੈਗਾ ਲੜਿਆ ਲੜਾਇਆ ਜਾ ਰਿਹਾ ਆ ਅਤੇ ਸਮਾਜ ਵਿੱਚ ਵੰਡਿਆ ਜਾ ਰਿਹਾ। ਖਾਸ ਕਰਕੇ ਸਾਡੇ ਜਿਹੜੇ ਨੌਜਵਾਨ ਵਰਗ ਆ, ਉਹਨਾਂ ਨੂੰ ਜਿਹੜਾ ਹੈਗਾ ਆ ਗੁੰਮਰਾਹ ਕੀਤਾ ਜਾ ਰਿਹਾ ਆ। ਸੋ ਸਾਡੇ ਜਿਹੜੇ ਨੌਜਵਾਨ ਵਰਗ ਨੂੰ ਆਪਣੇ ਜਿਹੜੇ ਅਸਲੀ ਹੀਰੋ ਆ, ਜਿਨ੍ਹਾਂ ਨੇ ਦੇਸ਼ ਲਈ, ਸਮਾਜ ਲਈ, ਕੌਮ ਲਈ ਜਿਹੜਾ ਹੈਗਾ ਆ ਉਹ ਚੰਗਾ ਭਵਿੱਖ ਸਿਰਜਣ ਲਈ, ਚੰਗਾ ਸਮਾਜ ਸਿਰਜਣ ਲਈ ਕੰਮ ਕੀਤਾ, ਉਹਨਾਂ ਨੂੰ ਫੋਲੋ ਕਰਨੇ ਦੀ ਲੋੜ ਆ। ਜਿਹੜੇ ਜਿਹੜਾ ਸਮਾਜ ਸਾਡਾ ਆ, ਉਹਨੂੰ ਚਿੰਤਨ ਕਰਨੇ ਦੀ ਲੋੜ ਹੈਗੀ ਆ ਬਈ ਉਹ ਸਮਝੇ ਜਿਹੜਾ ਸੰਵਾਦ ਦਾ, ਬਾਬੇ ਨਾਨਕ ਦਾ ਸੰਵਾਦ ਦਾ ਜਿਹੜਾ ਹੈਗਾ ਆ, ਉਹ ਅੱਜ ਵੀ ਜਿਹੜਾ ਆ ਉਹ ਚੱਲਣਾ ਚਾਹੀਦਾ ਆ, ਨਾ ਕਿ ਜਿਹੜਾ ਹੈਗਾ ਆ ਵੀ ਉਹ ਮੋਬ ਲਿੰਚਿੰਗ ਰਾਹੀਂ ਜਾਂ ਕਿਸੇ ਵੀ ਹਥਿਆਰਾਂ ਰਾਹੀਂ ਜਿਹੜਾ ਆ ਉਹ ਕਿਸੇ ਦਾ ਕਤਲ ਕਰ ਦਿੱਤਾ ਜਾਵੇ। ਸਾਡੇ ਸਮਾਜ ਨੂੰ ਉਸਾਰੂ ਬਣਾਉਣ ਲਈ ਇਹ ਪ੍ਰੋਗਰਾਮ ਕੀਤਾ ਗਿਆ। ਸਾਡੇ ਜਿਹੜੇ ਨੌਜਵਾਨ ਆ, ਉਹਨਾਂ ਨੂੰ ਸੇਧ ਦੇਣ ਲਈ ਪ੍ਰੋਗਰਾਮ ਜਿਹੜਾ ਹੈਗਾ ਆ ਪੰਜਾਬੀ ਸਾਹਿਤ ਤੇ ਸੱਭਿਆਚਾਰ ਵੱਲੋਂ ਕੀਤਾ ਗਿਆ, ਜਿਹੜਾ ਬਹੁਤ ਹੀ ਵਧੀਆ ਸਫਲ ਰਿਹਾ। ਧੰਨਵਾਦ।
ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਡਾਕਟਰ ਦੀਪ ਨੂੰ ਸੁਣਨ ਦਾ ਮੌਕਾ ਮਿਲਿਆ ਤੇ ਉਹਨਾਂ ਨੇ ਹੀਰੋਇਜ਼ਮ ਇੱਕ ਜਿਹੜਾ ਸਾਡੇ ਵਿੱਚ ਹਰੇਕ ਦੇ ਵਿੱਚ ਐਗਜ਼ਿਸਟ ਕਰਦਾ, ਉਹਦੇ ਬਾਰੇ ਸਾਨੂੰ ਦੱਸਿਆ ਵੀ ਕਿਆ ਹੀਰੋਇਜ਼ਮ ਹੈ ਤੇ ਕਿਵੇਂ ਅਸੀਂ ਉਹਨੂੰ ਇੰਟਰਪ੍ਰੇਟ ਕਰਦੇ ਹਾਂ, ਤੇ ਉਸ ਇੰਟਰਪ੍ਰੀਟੇਸ਼ਨ ਜਿਹੜੀ ਸਾਡੇ ਅੰਦਰ ਰਚ ਚੁੱਕੀ ਹੈ, I think ਸਾਡੇ ਸਾਰੇ ਸਮਾਜ ਦੀ ਗੱਲ ਕਰਦਾ ਮੈਂ, ਆਪਣੀ ਇਕੱਲਿਆਂ ਦੀ ਨਹੀਂ ਕਰਦਾ। ਤੇ ਉਹਨਾਂ ਨੇ ਬੜੇ ਬੜੇ ਗੂੜ੍ਹੇ ਤਰੀਕੇ ਨਾਲ ਬਹੁਤ ਸਹੀ ਜਗ੍ਹਾ ਉਸ 'ਤੇ ਚੋਟ ਕਰਦੇ ਹੋਏ ਸਾਨੂੰ ਸਮਝਾਇਆ ਕਿ ਉਹ ਹੀਰੋਇਜ਼ਮ ਜਿਹੜੀ ਅੱਜ ਦੀ ਡੇਟ ਦੀ ਹੈ, ਉਹ ਫੇਕ ਹੈ। ਇਹ ਇੱਕ ਬਬਲ ਹੈ ਜਿਹੜਾ ਬਰਸਟ ਹੋਣਾ ਚਾਹੀਦਾ, ਜਿਹੜਾ ਸਾਡੀ ਸੁਸਾਇਟੀ ਨੂੰ, ਸਾਡੇ ਯੂਥ ਨੂੰ ਇੱਕ ਬਹੁਤ ਗਲਤ ਡਾਇਰੈਕਸ਼ਨ 'ਚ ਲੈ ਕੇ ਜਾ ਰਿਹਾ। ਇਹ ਸਾਡੇ ਮਸਲਿਆਂ ਨੂੰ ਵਧਾਊਗਾ, ਸਾਨੂੰ ਘ- ਸਾਨੂੰ ਉਹਨਾਂ ਤੋਂ ਛੁਟਕਾਰਾ ਨਹੀਂ ਦਵਾ ਸਕਦਾ। ਤੇ ਮੇਰਾ ਇਹੀ ਇਸ ਪ੍ਰੋਗਰਾਮ ਤੋਂ ਟੇਕ ਅਵੇ ਹੈ ਸਾਰਿਆਂ ਵਾਸਤੇ ਕਿ ਐਸੇ ਸਰੋਤਿਆਂ ਨੂੰ ਸੁਣੋ, ਜ਼ਿਆਦਾ ਤੋਂ ਜ਼ਿਆਦਾ ਸੁਣੋ। ਜੇ ਸੁਣ ਨਹੀਂ ਸਕਦੇ ਤਾਂ ਜ਼ਰੂਰ ਪੜ੍ਹੋ, ਕਿਉਂਕਿ ਕਿਤਾਬ you know ਜਿਹੜੀ ਲਿਖੀ ਗਈ ਹੈ, ਉਹ ਤੋਂ ਬੜਾ ਕੋਈ ਗਿਆਨ ਦਾ ਸੋਰਸ ਹੈ ਨਹੀਂ ਦੁਨੀਆ 'ਚ। ਤੇ ਕਿਤਾਬਾਂ ਵੱਲ ਮਹੱਤਤਾ ਦਿਓ ਬਜਾਏ ਕਿ you know ਜਿਹੜੀਆਂ ਅੱਜ ਕੱਲ੍ਹ ਪੰਦਰਾਂ ਸੈਕਿੰਡ ਦੀਆਂ ਵੀਡੀਓ ਬਣਾ ਕੇ ਆਪਾਂ ਫੇਸਬੁੱਕ ਤੇ ਟਿਕਟੋਕ ਤੇ ਆਪਣੇ ਜੀਵਨ ਨੂੰ ਤੇ ਆਪਣੇ ਕਰੈਕਟਰ ਨੂੰ ਯੂਜ਼ਲੈਸ ਤਰੀਕੇ ਦੇ ਵੱਲ ਤੋਰਿਆ ਹੋਇਆ। ਆਪਾਂ ਤੋਂ ਸਾਰੇ ਦੂਰ ਹਟੀਏ। Thanks.
Punjabi ਸਾਹਿਤ ਸਭਾ ਵਿਨੀਪੈਗ ਵੱਲੋਂ ਡਾਕਟਰ ਕੁਲਦੀਪ ਸਿੰਘ ਦੀਪ ਜੀ ਦਾ ਪ੍ਰੋਗਰਾਮ ਕਰਵਾਇਆ ਗਿਆ ਤੇ ਉਹਨਾਂ ਨੇ ਅ, ਪੰਜਾਬੀ ਧਰਾਤਲ ਦੇ ਵਿੱਚ ਨਾਇਕ ਕਿਵੇਂ ਘੜੇ ਜਾਂਦੇ ਹਨ, ਉਸ ਵਿਸ਼ੇ ਤੇ ਚਰਚਾ ਕੀਤੀ ਤੇ ਉਹਨਾਂ ਨੇ ਦੱਸਿਆ ਕਿ ਜੋ ਸੋਸ਼ਲ ਮੀਡੀਆ, WhatsApp ਜਾਂ ਫੇਸਬੁੱਕ ਦੁਆਰਾ ਬਾਜ਼ਾਰ ਦੇ ਪਿੱਠ ਭੂਮੀ ਦੇ ਵਿੱਚ ਸਾਡੇ ਨਾਇਕ ਘੜ ਕੇ ਸਾਨੂੰ ਦਿੱਤੇ ਜਾ ਰਹੇ ਹਨ, ਜਾਂ ਇਉਂ ਕਹਿ ਲਓ ਕਿ ਪਰੋਸ ਕੇ ਦਿੱਤੇ ਜਾ ਰਹੇ ਹਨ, ਉਹਨਾਂ ਦੇ ਉਸ ਦੇ ਖਤਰਨਾਕ ਵਰਤਾਰੇ ਬਾਰੇ ਸਾਨੂੰ ਜਾਣਕਾਰੀ ਦਿੱਤੀ ਤੇ ਕਿਹਾ ਕਿ ਸਾਨੂੰ ਲੋਕਤੰਤਰੀ ਢੰਗ ਦੇ ਨਾਲ ਨਾਇਕ ਘੜੇ ਘੜਨੇ ਚਾਹੀਦੇ ਹਨ, ਤਾਂ ਜੋ ਕਿ ਸਾਡੇ ਬੱਚੇ ਉਹਨਾਂ ਤੋਂ ਸਹੀ ਸੇਧ ਲੈ ਸਕਣ ਤੇ ਜ਼ਿੰਦਗੀ ਨੂੰ ਜ਼ਿਆਦਾ ਸਾਰਥਕ ਬਣਾ ਸਕਣ। ਬਹੁਤ ਮਿਹਰਬਾਨੀ ਜੀ।